ਦੀ ਲਈ ਆ। ਸਲਾਦ ਦੇ ਵਿੱਚ ਮੈਂ ਗਾਜਰਾਂ ਲਈਆਂ ਨੇ। ਅਸੀਂ ਰਨਿੰਗ ਕੰਪਲੀਟ ਕਰ ਲਈ ਆ।
ਖਾ ਲਓ ਥੋੜਾ।
ਨਹੀਂ, ਮੈਂ ਨਹੀਂ ਖਾਣਾ ਪੁੱਤ, ਮੰਨਿਆ ਕਰ।
ਬਸ ਮਾਤਾ।
ਨਹੀਂ, ਮੈਂ ਖਾਂਦਾ ਨਹੀਂ। ਬ੍ਰੇਕਫਾਸਟ ਦੇ ਵਿੱਚ ਆਪਾਂ ਸਿਰਫ ਇਕੱਲੀ ਗ੍ਰੀਨ ਟੀ ਲੈ। ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr. SAROAY Vlog ਦੇ ਵਿੱਚ ਜੀ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ 10ਵਾਂ ਦਿਨ ਤੇ ਦਿਨ ਹੈਗਾ ਅੱਜ ਦਾ ਬੁੱਧਵਾਰ। ਸੋ ਦੋਸਤੋ, ਅੱਜ ਮੈਂ ਉੱਠ ਗਿਆ ਸੀ ਸਵੇਰੇ 5:10 ਤੇ ਪੂਰੇ ਉੱਠ ਗਿਆ ਸੀਗਾ। ਕੋਸ਼ਿਸ਼ ਕੀਤੀ ਮੈਂ ਪਹਿਲਾਂ ਉੱਠਣ ਦੀ, ਪਰ ਯਾਰ ਸਰੀਰ ਬਹੁਤ ਜ਼ਿਆਦਾ ਦਰਦ ਕਰਦਾ ਪਿਆ ਸੀਗਾ, ਕਿਉਂਕਿ ਕੱਲ੍ਹ ਫਾਈਟਾਂ ਦੇ ਵਿੱਚ ਬਹੁਤ ਜ਼ਿਆਦਾ ਜ਼ੋਰ ਲੱਗ ਗਿਆ ਹੈ ਨਾ, ਉੱਦਾਂ ਹੀ ਵਰਕਆਊਟ ਦੇ ਵਿੱਚ ਬਹੁਤ ਜ਼ਿਆਦਾ ਜ਼ੋਰ ਲੱਗ ਗਿਆ ਅਤੇ ਦਿਲ ਨਹੀਂ ਸੀ ਕਰਦਾ ਪਿਆ ਉੱਠਣ ਨੂੰ, ਪਰ ਔਖਾ ਸੌਖਾ ਜਿਹਾ ਹੋ ਕੇ ਮੈਂ ਉੱਠ ਗਿਆ ਅਤੇ ਗਰਾਊਂਡ ਦੇ ਵਿੱਚ ਜਾਣ ਲਈ ਮੈਂ ਤਿਆਰ ਹੋ ਗਿਆ ਵਾਂ। ਸਭ ਤੋਂ ਪਹਿਲਾਂ ਉੱਠ ਕੇ ਮੈਂ ਇੱਕ ਗਲਾਸ ਮੈਂ ਗਰਮ ਪਾਣੀ ਕੀਤਾ। ਗਰਮ ਪਾਣੀ ਕਰਕੇ ਉਹਨੂੰ ਪੀ ਕੇ ਫਿਰ ਨਹਾ ਧੋ ਕੇ ਬਿਲਕੁਲ ਰੈਡੀ ਹੋ ਗਿਆ ਗਰਾਊਂਡ ਦੇ ਵਿੱਚ ਜਾਣ ਲਈ। ਆਪਣਾ ਬੈਗ ਸਾਰਾ ਰੈਡੀ ਕਰ ਲਿਆ, ਜੋ ਕੁਛ ਵੀ ਮੈਨੂੰ ਚਾਹੀਦਾ ਵਾ। ਅਤੇ ਅੱਜ ਦੇਖੋ ਬੁੱਧਵਾਰ ਆ, ਸਵੇਰੇ ਅੱਜ ਸਾਡੇ ਕੋਚ ਸਾਹਿਬ ਸਾਨੂੰ ਕੀ ਕਰਾਉਂਦੇ ਆ। ਵੈਸੇ ਤਾਂ ਜਿੱਥੋਂ ਤੱਕ ਮੇਰਾ ਆਈਡੀਆ ਵਾ, ਆਊਟਡੋਰ ਵਰਕਆਊਟ ਕਰਾਉਣਗੇ, ਰਨਿੰਗ ਵਰਕਆਊਟ ਕਰਾਉਣਗੇ ਜਾਂ ਸਪਰਿੰਟਾਂ ਲਵਾਉਣਗੇ ਜਾਂ 800, 600, 400 ਮੀਟਰ ਲਵਾਉਣਗੇ, ਅਤੇ ਇੱਦਾਂ ਦਾ ਹੀ ਕੁਛ ਹੋਊਗਾ। ਬਾਕੀ ਕੋਚ ਸਾਹਿਬ ਦੇ ਮੂਡ 'ਤੇ ਡਿਪੈਂਡ ਕਰਦਾ ਵਾ ਵੀ ਕੋਚ ਸਾਹਿਬ ਕੀ ਕਰਾਉਂਦੇ ਆ। ਸੋ ਆਪਾਂ ਬਲੈਕ ਕੌਫੀ ਬਣਾ ਕੇ ਆਪਾਂ ਰੱਖ ਲਈ ਆ ਅਤੇ ਆਪਾਂ ਪਹਿਲਾਂ ਗਰਮ ਪਾਣੀ ਪੀਤਾ ਅਤੇ ਹੁਣ ਆਪਾਂ ਬਲੈਕ ਕੌਫੀ, ਤੁਸੀਂ ਦੇਖ ਸਕਦੇ ਹੋ, ਆਪਾਂ ਬਲੈਕ ਕੌਫੀ ਬਣਾ ਲਈ ਆ ਇੱਕ ਕੱਪ ਅਤੇ ਆਪਾਂ ਬਲੈਕ ਕੌਫੀ ਪੀ ਕੇ ਆਪਾਂ ਚਲੇ ਜਾਣਾ ਵਰਕਆਊਟ ਕਰਨ। ਅਤੇ ਫਿਰ ਵਰਕਆਊਟ ਕਰਕੇ ਜੋ ਵੀ ਗਰਾਊਂਡ ਦੀ ਅਪਡੇਟ ਹੋਊਗੀ, ਤੁਹਾਨੂੰ ਮੈਂ ਵਲੋਗ ਦੇ ਵਿੱਚ ਦਿੰਦਾ ਰਹੂੰਗਾ। ਫਿਰ ਉਹ ਗਰਾਊਂਡ ਦੇ ਵਿੱਚੋਂ ਆ ਕੇ ਜੋ ਵੀ ਆਪਣਾ ਫਿਰ ਆ ਕੇ ਫਿਰ ਬਲੈਕ ਕੌਫੀ ਜਾਂ ਗ੍ਰੀਨ ਟੀ ਹੀ ਆਪਾਂ ਪੀਵਾਂਗੇ ਜੀ ਅੱਜ। ਸੋ ਵਲੋਗ ਦੇ ਨਾਲ ਬਣੇ ਰਹੋ ਜੀ। ਅਗਰ ਤੁਹਾਨੂੰ ਸਾਡੀ ਇਹ ਮਿਹਨਤ ਵਧੀਆ ਲੱਗਦੀ ਹੈ ਜੋ ਵੀ ਅਸੀਂ ਗਰਾਊਂਡ ਦੇ ਵਿੱਚ ਕਰਦੇ ਹਾਂ, ਸੋ ਪਲੀਜ਼ ਇਸ ਨੂੰ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਅਸੀਂ ਇਸੇ ਤਰ੍ਹਾਂ ਦੀਆਂ fitness ਵੀਡੀਓ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਆਉਂਦੇ ਰਵਾਂਗੇ। ਸੋ ਦੋਸਤੋ, ਮਿਲਦੇ ਹੁਣ ਆਪਾਂ ਸਿੱਧਾ ਗਰਾਊਂਡ ਦੇ ਵਿੱਚ। ਹਾਂਜੀ ਦੋਸਤੋ, ਅਸੀਂ ਗਰਾਊਂਡ ਦੇ ਵਿੱਚ ਆ ਗਏ ਹਾਂ ਅਤੇ ਅਸੀਂ ਹੁਣ ਲੱਗੇ ਹਾਂ ਕਰਨ ਵਾਰਮ ਅਪ। ਅਤੇ ਅੱਜ ਅਸੀਂ ਲਾਵਾਂਗੇ, ਸਾਡਾ ਵਰਕਆਊਟ ਅੱਜ ਹੈਗਾ ਵਾ 2.5 ਕਿਲੋਮੀਟਰ ਅਸੀਂ ਉੱਦਾਂ ਰਨਿੰਗ ਲਾਵਾਂਗੇ। 2.5 ਕਿਲੋਮੀਟਰ ਰਨਿੰਗ ਲਾ ਕੇ ਫਿਰ ਉਸ ਤੋਂ ਬਾਅਦ 10-15 ਸਪਰਿੰਟਾਂ ਲਾਵਾਂਗੇ ਅਸੀਂ, 100-100 ਮੀਟਰ ਦੀਆਂ, 2-200 ਮੀਟਰ ਦੀਆਂ, 200 ਕਿ 150 ਮੀਟਰ, 100 ਜਾਂ 150 ਮੀਟਰ ਦੀਆਂ 10 ਸਪਰਿੰਟਾਂ ਲਾਵਾਂਗੇ ਅਸੀਂ ਅਤੇ 2.5 ਕਿਲੋਮੀਟਰ ਪਹਿਲਾਂ ਅਸੀਂ ਰਨਿੰਗ ਲਾਵਾਂਗੇ। ਪਹਿਲਾਂ ਅਸੀਂ ਕਰਦੇ ਹਾਂ ਵਾਰਮ ਅਪ। ਸੋ ਬਲੋਗ ਦੇ ਨਾਲ ਬਣੇ ਰਹੋ, ਤੁਹਾਨੂੰ ਅਗਲਾ ਵਰਕਆਊਟ ਅਸੀਂ ਦਿਖਾਵਾਂਗੇ ਵੀ ਸਾਡਾ ਅੱਗੇ ਵਰਕਆਊਟ ਕੀ ਆ। ਜਦੋਂ ਸਾਡਾ ਰਨਿੰਗ ਦਾ ਵਰਕਆਊਟ ਖਤਮ ਹੋ ਗਿਆ, ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਬਾਕਸਿੰਗ ਵਰਕਆਊਟ ਆ ਸਾਡਾ ਨਾ, ਪੰਚਿੰਗ ਬੈਗ ਜਾਂ ਫਿਰ ਪੰਚਿੰਗ ਪੈਡ ਕਰਾਂਗੇ, ਜਾਂ ਫਿਰ ਉਸ ਤੋਂ ਬਾਅਦ 2 ਰਾਊਂਡ ਸ਼ੈਡੋ ਬਾਕਸਿੰਗ ਕਰਾਂਗੇ। ਇਸ ਤੋਂ ਬਾਅਦ ਫਿਰ ਖਤਮ। ਜੇ ਸਟਰੈਂਥ ਟ੍ਰੇਨਿੰਗ ਕਰਨੀ ਸਪੀਡ ਨਾਲ, ਉਹ ਚੁਆਇਸ ਆ, ਜੇ ਟਾਈਮ ਬਚਿਆ ਤਾਂ ਕਰ ਲਾਂਗੇ ਜੀ। ਸੋ ਬਲੋਗ ਦੇ ਨਾਲ ਬਣੇ ਰਹੋ। ਲੈ ਵੀ ਮਿੱਤਰੋ, ਅਸੀਂ ਨਾ 2.5 ਕਿਲੋਮੀਟਰ ਦਾ ਗੇੜਾ ਜਿਹੜਾ ਅਸੀਂ ਸ਼ੁਰੂ ਕਰਤਾ ਵਾਰਮ ਅਪ ਕਰਕੇ, ਅਤੇ ਅਸੀਂ ਦੋਵਾਂ ਨੇ ਲਾਣਾ 2.5 ਕਿਲੋਮੀਟਰ ਰਨਿੰਗ।
ਤੇ ਉਸ ਤੋਂ ਬਾਅਦ ਫਿਰ ਅਸੀਂ ਨਾ 100-100 ਮੀਟਰ ਜਾਂ 200-200 ਮੀਟਰ ਦੀਆਂ ਸਪਰਿੰਟ ਲਾਵਾਂਗੇ। ਹੁਣ 2.5 ਕਿਲੋਮੀਟਰ ਦਾ ਗੇੜਾ ਖਤਮ ਕਰਕੇ ਅਸੀਂ ਫਿਰ ਤੁਹਾਨੂੰ ਸਪਰਿੰਟਾਂ ਦੇ ਵਿੱਚ ਮਿਲਾਂਗੇ ਜਦੋਂ ਅਸੀਂ ਸਪਰਿੰਟਾਂ ਸ਼ੁਰੂ ਕਰਾਂਗੇ ਜੀ। ਲਓ ਜੀ, ਅਸੀਂ 2.5 ਕਿਲੋਮੀਟਰ ਦਾ ਜਿਹੜਾ ਗੇੜਾ ਅਸੀਂ ਹੈ ਨਾ 2.5 ਕਿਲੋਮੀਟਰ ਯਾਨੀ ਕਿ ਅਸੀਂ ਰਨਿੰਗ ਕੰਪਲੀਟ ਕਰ ਲਈ ਆ। ਤੇ ਹੁਣ ਅਸੀਂ ਆਹੀ 2.5 ਕਿਲੋਮੀਟਰ ਰਨਿੰਗ ਦੇ ਵਿੱਚ ਨਾ ਅਸੀਂ ਸ਼ੋਰਟ ਸਪਰਿੰਟਾਂ ਲਾਉਣੀਆਂ ਨੇ 100-100 ਜਾਂ 200-200 ਮੀਟਰ ਦੀਆਂ। ਪਹਿਲਾਂ ਜਾਂ ਦੇਖਦੇ ਹਾਂ ਅਸੀਂ ਪਹਿਲਾਂ 200 ਮੀਟਰ ਲਾਵਾਂਗੇ, ਫਿਰ ਉਸ ਤੋਂ ਬਾਅਦ ਜਿਹੜੀ ਐਂਡ ਵਾਲੀਆਂ ਹੋਣਗੀਆਂ 5 ਕੁ, ਉਹ ਅਸੀਂ 100 ਮੀਟਰ ਦੀਆਂ ਲਾਵਾਂਗੇ। ਯਾਨੀ ਕਿ ਸਾਡੀ ਕੋਸ਼ਿਸ਼ ਹੈਗੀ ਆ ਵੀ ਟੋਟਲ ਅਸੀਂ 10 ਕੁ ਸਪਰਿੰਟਾਂ ਹੀ ਲੱਗਣੀਆਂ 2.5 ਕਿਲੋਮੀਟਰ ਵਿੱਚ, ਕਿਉਂਕਿ 200-200 ਮੀਟਰ ਦੀਆਂ ਹੋ ਜਾਣੀਆਂ, ਵਿੱਚ ਤੁਰ ਕੇ ਵੋਕ ਕਰਕੇ ਹਲਕਾ ਜਿਹਾ ਉਹ ਵੀ ਜਿਹੜਾ ਵਿੱਚ ਡਿਸਟੈਂਸ ਆ ਉਹ ਵੀ ਕਵਰ ਕਰ ਲੈਣਾ ਅਸੀਂ। ਤੇ ਇਸ ਤਰ੍ਹਾਂ ਜਿਹੜਾ ਮਤਲਬ ਵੀ ਸਾਡਾ ਜਿਹੜਾ 5 ਕਿਲੋਮੀਟਰ ਰਨਿੰਗ ਵੀ ਲੱਗ ਜਾਣੀ ਆ ਤੇ ਸਪਰਿੰਟਾਂ ਵੀ ਲੱਗ ਜਾਣੀਆਂ। ਤਾਂ ਫਿਰ ਉਸ ਤੋਂ ਬਾਅਦ ਜਾਵਾਂਗੇ ਸਿੱਧਾ ਆਪਾਂ ਬਾਕਸਿੰਗ ਰਿੰਗ ਦੇ ਉੱਤੇ। ਬਾਕਸਿੰਗ ਰਿੰਗ ਦੇ ਉੱਤੇ ਜਾ ਕੇ ਦੇਖਦੇ ਹਾਂ ਸਾਡੇ ਕੋਚ ਸਾਹਿਬ ਕੀ ਕਰਾਉਂਦੇ, ਪੰਚਿੰਗ ਬੈਗ ਕਰਾਉਂਦੇ ਆ ਜਾਂ ਪੈਡ ਕਰਾਉਂਦੇ ਆ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਐਕਸਟਰਾ ਜੇ ਕਰਨਾ ਹੋਇਆ ਤਾਂ ਉਹ ਵੀ ਅਸੀਂ ਤੁਹਾਨੂੰ ਬਲੌਗ ਦੇ ਵਿੱਚ ਦਿਖਾਉਂਦੇ ਰਵਾਂਗੇ। ਸੋ ਦੋਸਤੋ ਬਣੇ ਰਹੋ ਬਲੌਗ ਦੇ ਵਿੱਚ। ਹੁਣ ਆਪਾਂ ਲੱਗਿਆ ਕਰਨ ਸਪਰਿੰਟਾਂ ਸ਼ੁਰੂ ਜੀ। ਜੀ ਦੋਸਤੋ, ਸਾਡਾ ਜਿਹੜਾ ਵਰਕਆਊਟ ਸੀ ਨਾ ਰਨਿੰਗ ਦਾ, ਆਊਟਡੋਰ ਗਰਾਊਂਡ ਦਾ, ਉਹ ਸਾਡਾ ਫਿਨਿਸ਼ ਹੋ ਗਿਆ। ਪਹਿਲਾਂ ਅਸੀਂ ਵਾਰਮ ਅਪ ਕਰਕੇ ਆਏ ਸੀਗੇ, ਮਤਲਬ ਬਾਹਰੋਂ ਹੈ ਨਾ ਕਿਲੋਮੀਟਰ ਰਨਿੰਗ ਲਾ ਕੇ ਅਸੀਂ ਵਾਰਮ ਅਪ ਕਰ ਲਿਆ। ਉਸ ਤੋਂ ਬਾਅਦ ਅਸੀਂ 2.5 ਕਿਲੋਮੀਟਰ ਨਾ ਅਸੀਂ ਰਨਿੰਗ ਲਾਈ ਤੇ ਫਿਰ ਉਸ ਤੋਂ ਬਾਅਦ ਜਿਹੜਾ 2.5 ਕਿਲੋਮੀਟਰ ਦਾ ਗੇੜਾ ਸੀ ਨਾ, ਉੱਥੇ ਅਸੀਂ ਸਪਰਿੰਟਾਂ ਲਾਈਆਂ। ਜਿਹੜੀਆਂ ਸਾਡੀਆਂ ਸਪਰਿੰਟਾਂ ਸੀ ਵਿੱਚ ਅਸੀਂ 6, 7, 8 ਮੇਰੇ ਖਿਆਲ 'ਚ ਲਾਈਆਂ ਸੀ 150 ਤੋਂ ਲੈ ਕੇ 200 ਮੀਟਰ ਦੇ ਵਿੱਚ ਵਿੱਚ ਹੈ ਨਾ, ਕਦੇ 150 ਕਦੇ 200, 150 200, ਪਰ ਲਾਈਆਂ ਪੂਰੀ ਖਿੱਚ ਕੇ। ਤੇ ਥੋੜ੍ਹੀ ਜਿਹੀ ਰੈਸਟ ਸੀ ਤੇ ਫਿਰ ਜਿਹੜੀ ਐਂਡ 'ਚ 5-6 ਬਚੀਆਂ ਸੀਗੀਆਂ ਉਹ ਅਸੀਂ ਮਤਲਬ ਵੀ ਉਹ ਮੇਰੇ ਖਿਆਲ 'ਚ 6 ਕੁ ਲੱਗੀਆਂ, 6-7 ਉਹ ਲੱਗੀਆਂ ਨੇ ਹਨਾ। ਤੇ ਜਾਣੀ ਕਿ ਟੋਟਲ 20 ਦੇ ਕਰੀਬ ਅਸੀਂ ਸਪਰਿੰਟਾਂ ਲਾ ਕੇ ਖਿੱਚ ਕੇ ਜ਼ੋਰ ਲਾਇਆ ਪੂਰਾ, ਜਿੰਨੀ ਵਾਹ ਸੀ ਸਾਡੇ ਵਿੱਚ ਨਾ ਲੱਤਾਂ ਖੋਲ੍ਹ ਕੇ ਤੇ ਪੂਰਾ ਜ਼ੋਰ ਲਾਇਆ। ਹਾਰਟ ਬੀਟ ਵੀ ਸਾਡੀ ਪੂਰੀ ਐਨ ਫਾਸਟ ਹੋ ਗਈ ਸੀ। ਸੋ ਆਪਣੇ ਵੱਲੋਂ ਅਸੀਂ ਪੂਰਾ 100% ਜ਼ੋਰ ਦਿੱਤਾ ਸਪਰਿੰਟਾਂ ਲਾ ਕੇ। ਹੁਣ ਸਾਡਾ ਇਹ ਵਰਕਆਊਟ ਖਤਮ ਹੋ ਗਿਆ। ਅਸੀਂ ਹੁਣ ਵੋਕ ਕਰਦੇ ਨਾ ਹਲਕੀ ਹਲਕੀ ਰਨਿੰਗ ਕਰਦੇ ਹੋਏ ਅਸੀਂ ਅੰਦਰ ਜਾਵਾਂਗੇ ਜਿੱਥੇ ਸਾਡਾ ਬਾਕਸਿੰਗ ਰਿੰਗ ਲੱਗਾ, ਤੇ ਉੱਥੇ ਦੇਖਦੇ ਹਾਂ ਪੰਚਿੰਗ ਬੈਗ ਜਾਂ ਪੰਚਿੰਗ ਪੈਡ ਕਰਾਂਗੇ। ਸੋ ਮਿਲਦੇ ਹੁਣ ਆਪਾਂ ਸਿੱਧਾ ਬਾਕਸਿੰਗ ਰਿੰਗ ਦੇ ਉੱਤੇ। ਹਾਂਜੀ, ਜਿਹੜਾ ਸਾਡਾ ਸਵੇਰ ਦਾ ਵਰਕਆਊਟ ਸੀਗਾ ਬਾਕਸਿੰਗ ਵਰਕਆਊਟ, ਉਹ ਖਤਮ ਹੋ ਗਿਆ। ਤੇ ਹੁਣ ਅਸੀਂ ਲਾ ਕੇ ਹਟੇ ਹਾਂ ਪੰਚਿੰਗ ਬੈਗ ਦੇ 6 ਰਾਊਂਡ। ਪਹਿਲਾਂ ਕੋਚ ਸਾਹਿਬ ਨੇ ਕਿਹਾ ਸੀ 3-3 ਮਿੰਟ ਦੇ 6 ਰਾਊਂਡ ਲਾਵਾਂਗੇ, ਪਰ ਗਰਮੀ ਬਹੁਤ ਜ਼ਿਆਦਾ ਸੀ, ਅਸੀਂ ਥੱਕ ਗਏ ਸੀਗੇ। ਤੇ ਪਰ ਸਾਡੇ ਕੋਚ ਸਾਹਿਬ ਨੇ ਸਾਡੇ ਰਾਊਂਡ ਜਿਹੜੇ ਲਵਾਏ 6 ਹੀ ਆ, ਪਰ ਰਾਊਂਡ ਜਿਹੜੇ ਛੋਟੇ ਕਰਤੇ, ਟਾਈਮ ਛੋਟੇ ਕਰਤੇ। ਪਹਿਲਾਂ ਤਾਂ 3 ਮਿੰਟ ਦਾ ਸੀ, ਮੇਰੇ ਖਿਆਲ 'ਚ 2.5 ਮਿੰਟ, 2.5 ਮਿੰਟ ਜਾਂ 2.25 ਮਿੰਟ ਦਾ ਇੱਕ ਰਾਊਂਡ ਕਰਤਾ ਕੋਚ ਸਾਹਿਬ ਨੇ। ਤੇ ਲਾਏ ਅਸੀਂ ਟੋਟਲ 6 ਰਾਊਂਡ ਹੀ ਆ। ਹੁਣ 6 ਰਾਊਂਡ ਲਾਈ, ਸਾਡੀ ਬੱਸ ਹੋ ਗਈ। ਦੇਖ ਸਕਦੇ ਹੋ ਤੁਸੀਂ ਪਸੀਨਾ ਕਿੱਦਾਂ ਚੋ ਰਿਹਾ ਵਾ, ਪੂਰੀ ਬੱਸ ਹੋ ਗਈ ਆ, ਜ਼ੋਰ ਲੱਗ ਗਿਆ, ਹੁਣ ਕੁਛ ਵੀ ਕਰਨ ਨੂੰ ਜੀਅ ਨਹੀਂ ਕਰਦਾ ਹੈਗਾ ਜੀ। ਸੋ ਸਵੇਰੇ ਪਹਿਲਾਂ ਆਪਾਂ ਰਨਿੰਗ ਲਾਈ 2.5 ਕਿਲੋਮੀਟਰ, ਬਾਅਦ 'ਚ ਸਪਰਿੰਟਾਂ ਲਾਈਆਂ 15-20, ਤੇ ਫਿਰ ਉਸ ਤੋਂ ਬਾਅਦ ਆ ਕੇ 2.5-2.5 ਮਿੰਟ ਦੇ 3-3 ਮਿੰਟ ਦੇ ਆਪਾਂ ਪੰਚਿੰਗ ਬੈਗ ਲਾਏ 6, ਤੇ ਉਸ ਤੋਂ ਬਾਅਦ ਹਲਕੀ ਜਿਹੀ ਵੋਕ ਕੀਤੀ ਆਪਾਂ। ਤੇ ਹੁਣ ਕੂਲ ਡਾਊਨ ਕਰਦੇ ਪਏ ਹਾਂ। ਬਸ ਕੂਲ ਡਾਊਨ ਕਰਕੇ ਤੇ ਬਸ ਆਪਾਂ ਜਾਵਾਂਗੇ ਘਰੇ। ਹੁਣ ਥੋੜ੍ਹੀ ਜਿਹੀ ਐਕਸਰਸਾਈਜ਼ ਹੋਰ ਕਰਾਂਗੇ, ਥੋੜ੍ਹੀ ਜਿਹੀ ਐਕਸਰਸਾਈਜ਼ ਆ ਕੇ ਤੇ ਥੋੜ੍ਹੀ ਜਿਹੀ ਐਕਸਰਸਾਈਜ਼ ਕਰਕੇ ਫਿਰ ਆਪਾਂ ਚੱਲਦੇ ਹਾਂ ਘਰੇ। ਤੇ ਫਿਰ ਘਰੇ ਜਾ ਕੇ ਜੋ ਵੀ ਅਗਲਾ ਆਪਣਾ diet ਦਾ ਪਲਾਨ ਆਪਾਂ ਉਹ ਫੋਲੋ ਕਰਾਂਗੇ। ਸੋ ਦੋਸਤੋ ਮਿਲਦੇ ਹਾਂ ਆਪਾਂ ਬਹੁਤ ਹੀ ਜਲਦੀ। ਹਾਂਜੀ ਦੋਸਤੋ, ਆਪਾਂ ਵਰਕਆਊਟ ਕਰਕੇ ਘਰੇ ਆ ਗਏ ਹਾਂ ਤੇ ਘਰ ਆ ਕੇ ਆਪਾਂ ਨਾ ਗ੍ਰੀਨ ਟੀ ਬਣਾਈ ਆ। ਅੱਜ ਬਲੈਕ ਕੌਫੀ ਆਪਾਂ ਬਣਾਈ ਨਹੀਂ ਹੈਗੀ, ਸੋ ਆਪਾਂ ਗ੍ਰੀਨ ਟੀ ਬਣਾਈ ਆ। ਤਾਂ ਜਿਹੜੀ ਅਗਲੀ ਮੀਲ ਆ ਜਿਹੜੀ ਆਪਾਂ 11, 11:30 ਵਜੇ, ਉਹਦੇ 'ਚ ਆਪਾਂ ਬਲੈਕ ਕੌਫੀ ਲਵਾਂਗੇ। ਸੋ ਬ੍ਰੇਕਫਾਸਟ ਦੇ ਵਿੱਚ ਆਪਾਂ ਸਿਰਫ ਇਕੱਲੀ ਗ੍ਰੀਨ ਟੀ ਲੈ ਰਹੇ ਹਾਂ ਜੀ ਅੱਜ। ਇਹ ਆਪਣਾ ਬ੍ਰੇਕਫਾਸਟ ਆ ਇਕੱਲਾ, ਤੇ ਅੱਗੇ ਆਪਾਂ 11, 11:30 ਵਜੇ ਆਪਾਂ ਜਿਹੜੀ ਉਹ ਬਲੈਕ ਕੌਫੀ ਲਵਾਂਗੇ ਜੀ। ਸੋ ਤੁਸੀਂ ਵੀ ਅਗਰ weight ਘਟਾ ਰਹੇ ਹੋ, ਫਾਸਟਿੰਗ 'ਤੇ ਹੋ, ਤਾਂ ਤੁਸੀਂ ਇੱਦਾਂ ਦੀ ਤੁਸੀਂ diet ਹੈ ਜਿਹੜੀ ਫੋਲੋ ਕਰ ਸਕਦੇ ਹੋ। ਤੁਸੀਂ ਗ੍ਰੀਨ ਟੀ ਤੁਸੀਂ ਦਿਨ ਦੇ ਵਿੱਚ 3-4 ਵਾਰ ਪੀ ਸਕਦੇ ਹੋ, ਇਹਦੇ ਨਾਲ ਤੁਹਾਡਾ ਬੋਡੀ weight ਹੈ ਜਿਹੜਾ ਨਹੀਂ ਵਧੇਗਾ ਜੀ। ਹਾਂਜੀ ਦੋਸਤੋ, ਆਪਣਾ ਨੂੰ ਫਾਸਟਿੰਗ ਕਰਦੇ ਹੋਏ ਆਪਾਂ ਨੂੰ 17-18 ਘੰਟੇ ਹੋ ਗਏ ਆ, ਯਾਨੀ ਕਿ ਹੁਣ 2:30 ਵੱਜ ਗਏ ਆ ਤੇ ਆਪਾਂ ਨੂੰ 17.5 18 ਘੰਟੇ ਤਕਰੀਬਨ ਹੋ ਗਿਆ। ਤੇ ਹੁਣ ਆਪਾਂ ਜਿਹੜੀ ਫਸਟ ਮੀਲ ਲੈ ਰਹੇ ਹਾਂ, ਆਪਾਂ ਮੀਲ ਦੇ ਵਿੱਚ ਆਪਾਂ 4-5 ਬਦਾਮ ਲੈ ਰਹੇ ਹਾਂ, 6 ਗਿਰੀਆਂ ਆਪਾਂ ਬਦਾਮ ਦੀਆਂ ਲੈ ਰਹੇ ਹਾਂ ਤੇ ਇੱਕ ਹਾਫ ਛੋਟਾ ਆਪਾਂ ਐਪਲ ਲੈ ਰਹੇ ਹਾਂ, ਕਿਉਂਕਿ ਆਪਾਂ ਫਾਸਟਿੰਗ ਤੋੜਨੀ ਆ। ਸੋ ਇਸ ਕਰਕੇ ਆਪਾਂ ਹਲਕੀ ਜਿਹੀ ਮੀਲ ਲਵਾਂਗੇ, ਜ਼ਿਆਦਾ ਹੈਵੀ ਮੀਲ ਨਹੀਂ ਲਵਾਂਗੇ। ਹੁਣ ਠੀਕ ਹੈ, ਇਸ ਤੋਂ ਆਪਾਂ 30-40 ਮਿੰਟ ਬਾਅਦ ਆਪਾਂ ਫਿਰ ਆਪਾਂ ਲੰਚ ਕਰਾਂਗੇ। ਲੰਚ ਦੇ ਵਿੱਚ ਕੀ ਖਾਣਾ ਉਹ ਵੀ ਤੁਹਾਨੂੰ ਮੈਂ ਦਿਖਾਵਾਂਗਾ, ਸੋ ਵੀਡੀਓ ਦੇ ਨਾਲ ਬਣੇ ਰਹੋ ਜੀ। ਜੀ ਦੋਸਤੋ, 3 ਵੱਜ ਗਏ ਆ ਪੂਰੇ, 3 ਵੱਜ ਕੇ ਸੋ 5 ਮਿੰਟ ਹੀ ਹੋ ਗਏ ਆ ਤੇ ਆਪਣਾ ਜਿਹੜਾ ਲੰਚ ਦਾ ਟਾਈਮ ਹੋ ਗਿਆ। ਆਪਣੀ ਜਿਹੜੀ ਫਸਟ ਮੀਲ ਆ ਨਾ, ਜਿਹੜੀ ਆਪਾਂ ਹੈਵੀ ਮੀਲ ਲੈਣੀ ਆ, ਉਹ ਦੇਖ ਸਕਦੇ ਹੋ ਤੁਸੀਂ। ਪਹਿਲਾਂ ਮੈਂ ਇੱਕ ਪਲੇਟ ਸਲਾਦ ਦੀ ਲਈ ਆ, ਸਲਾਦ ਦੇ ਵਿੱਚ ਮੈਂ ਗਾਜਰਾਂ ਲਈਆਂ ਨੇ ਤੇ ਦੋ ਮੈਂ ਚੁਕੰਦਰ ਲਏ ਆ, ਇੱਕ ਮੈਂ ਹਾਫ ਪਿਆਜ਼ ਲਿਆ ਛੋਟਾ ਜਿਹਾ ਤੇ ਇੱਕ ਛੋਟਾ ਜਿਹਾ ਮੈਂ ਖੀਰਾ ਲਿਆ ਵਾ ਤੇ ਦੋ ਮੈਂ ਨਿੰਬੂ ਲਏ ਆ ਤੇ ਨਾਲ 4 ਆਂਡੇ ਲਏ ਆ ਮੈਂ ਬੋਇਲ ਕੀਤੇ ਹੋਏ। ਤੇ ਇਹਨਾਂ ਦਾ ਜਿਹੜਾ ਯੈਲੋ ਪਾਰਟ ਹੈ ਜੀ, ਯੈਲੋ ਪਾਰਟ ਮੈਂ ਇਹਨਾਂ ਦਾ ਕੱਢਤਾ ਤੇ ਨਾਲ ਮੈਂ ਦੋ ਕੌਲੀਆਂ ਦਾਲ ਦੀਆਂ ਲਈਆਂ ਨੇ। ਜਿਹੜੇ ਆ ਆਂਡੇ ਨੇ ਵਾਈਟ ਵਾਲੇ, ਇਹ ਮੈਂ ਦਾਲ ਦੇ ਵਿੱਚ ਪਾ ਦਾਂਗਾ ਤੇ ਨਾਲ ਜਿਹੜਾ ਨਿੰਬੂ, ਆਪਾਂ ਨਿੰਬੂ ਵੀ ਵਿੱਚ ਨਿਚੋੜ ਦੇਣਾ ਜੀ ਇਹਦਾ। ਤੁਸੀਂ ਦੇਖ ਸਕਦੇ ਹੋ ਜੀ, ਇਹ ਮੇਰਾ ਅੱਜ ਦਾ ਜਿਹੜਾ ਇੱਕ ਕੱਪ ਗ੍ਰੀਨ ਟੀ ਦਾ ਲਿਆ ਜੀ ਆਪਾਂ ਤੇ ਉਸ ਤੋਂ ਬਾਅਦ ਇੱਕ ਪਲੇਟ ਸਲਾਦ ਦੀ ਲਈ ਹੈ ਤੇ ਨਾਲ ਦੋ ਨਿੰਬੂ ਲਏ ਨੇ ਜੀ ਆਪਾਂ। ਇੱਕ ਹਾਫ ਨਿੰਬੂ ਆਪਾਂ ਗ੍ਰੀਨ ਟੀ ਦੇ ਵਿੱਚ ਪਾਵਾਂਗੇ, ਇੱਕ ਪਾਵਾਂਗੇ ਦਾਲ ਦੇ ਵਿੱਚ। ਸੋ ਅਗਰ ਤੁਸੀਂ weight ਘਟਾ ਰਹੇ ਹੋ ਤਾਂ ਇਹ diet ਤੁਸੀਂ ਫੋਲੋ ਕਰ ਸਕਦੇ ਹੋ। ਖਾ ਲਾ, ਖਾ ਲਾ, ਬਹਿ ਕੇ ਖਾ ਲਾ ਉੱਥੇ।
ਪਾਪਾ ਜੀ, ਖਾ ਲਓ ਥੋੜਾ।
ਨਹੀਂ, ਮੈਂ ਨਹੀਂ ਖਾਣਾ ਪੁੱਤ, ਮੰਨਿਆ ਕਰ।
ਬਸ ਵਾਦਾ।
ਨਹੀਂ, ਮੈਂ ਖਾਂਦਾ ਨਹੀਂ।
ਥੋੜੇ ਥੋੜੇ ਵੀ ਖਾ ਲਓ।
ਨਹੀਂ ਪੁੱਤ, ਮੈਂ ਖਾਂਦਾ ਨਹੀਂ ਹੈਗਾ ਪੁੱਤ ਮੈਂ।
ਥੋੜੀ ਖਾ ਲਓ।
ਨੋ ਬੇਟਾ, ਮੈਂ ਪਤਾ ਕੀ ਪੁੱਤ, ਨਾ ਮੈਂ ਮਿੱਠੀ ਚੀਜ਼ ਖਾਂਦਾ, ਨਾ ਮੈਂ ਆਇਲੀ ਚੀਜ਼ ਖਾਂਦਾ ਹੈਗਾ ਬੇਟਾ।
ਖਾ ਲਓ ਨਾ।
ਨਹੀਂ ਪੁੱਤ ਨਹੀਂ, ਉਹ ਗੇਰਦਾ ਸੀ, ਮੈਂ ਨਹੀਂ ਖਾਣੇ ਪੁੱਤ। ਨਹੀਂ ਪੁੱਤ ਨਹੀਂ, ਤੂੰ ਖਾ ਲਾ ਮੇਰਾ ਪੁੱਤ, ਨਹੀਂ ਤੂੰ ਖਾ ਲਾ, ਤੂੰ ਖਾ ਲਾ ਆਰਾਮ ਨਾਲ।
ਖਾ ਲਓ ਨਾ।
ਨਹੀਂ, ਮੈਂ ਖਾਣਾ ਹੀ ਪੁੱਤ।
ਟੇਸਟੀ ਆ।
ਤੂੰ ਕਿੱਥੋਂ ਲੈ ਕੇ ਆਇਆ?
ਜਲੰਧਰ ਤੋਂ।
ਨਹੀਂ, ਜਲੰਧਰ ਤੋਂ। ਹੈਪੀ ਬਰਥਡੇ ਟੂ you ਤੇ ਗਿਆ ਸੀ। ਚੱਲ ਤੂੰ ਖਾ ਲਾ, ਮੈਂ ਨਹੀਂ ਖਾਣਾ ਪੁੱਤ।
ਖਾ ਲਓ ਨਾ।
ਨਹੀਂ ਨਹੀਂ, ਖਾਣਾ ਨਹੀਂ, ਆ ਲੈ ਮੈਂ ਖਾ ਲਾ, ਬਸ ਖਾ ਲਿਆ। ਚਲ ਓਕੇ, ਤੂੰ ਖਾ ਲਾ, ਉਹ ਤੂੰ ਖਾ ਲਾ, ਓਕੇ ਠੀਕ ਹੈ ਬਸ। ਮੈਂ ਹੁਣੇ ਲੰਚ ਕਰਕੇ ਹਟਿਆ ਸੀਗਾ ਤੇ ਮੇਰਾ ਬੇਟਾ ਕਿਸੇ ਦੇ ਬਰਥਡੇ ਤੇ ਗਿਆ ਸੀਗਾ ਤੇ ਉੱਥੋਂ ਉਹ ਸਮੋਸੇ ਵਗੈਰਾ ਲੈ ਕੇ ਆਇਆ ਆਪਣੇ ਵਾਸਤੇ ਤੇ ਉਹ ਮੇਰੇ ਵਾਸਤੇ ਵੀ ਲੈ ਕੇ ਆਇਆ। ਕਹਿੰਦਾ ਪਾਪਾ ਤੁਸੀਂ ਖਾਓ, ਮੈਂ ਤੁਹਾਡੇ ਵਾਸਤੇ ਲੈ ਕੇ ਆਇਆ। ਕਹਿੰਦਾ ਬੜੇ ਸਵਾਦ ਆ, ਕਹਿੰਦਾ ਖਾ ਕੇ ਦੇਖੋ, ਕਹਿੰਦਾ ਥੋੜ੍ਹੇ ਜਿਹੇ। ਉਹ ਆਪ ਲੱਗਾ ਹੋਇਆ ਹੁਣ ਖਾਣਾ ਉਸਤਾਦ।
ਮੈਨੂੰ ਕਹਿੰਦਾ ਪਾਪਾ ਤੁਸੀਂ ਖਾ ਕੇ ਦੇਖੋ ਬੜੇ ਸਵਾਦ ਆ। ਮੈਂ ਕਿਹਾ ਮੈਂ ਨਹੀਂ ਖਾਣਾ ਹੈਗੇ ਬੇਟਾ, ਵੀ ਬਿਲਕੁਲ ਨਹੀਂ ਮੈਂ ਖਾਂਦਾ, ਨਾ ਮੈਂ ਓਇਲੀ ਚੀਜ਼ ਖਾਂਦਾ, ਨਾ ਮੈਂ ਮਤਲਬ ਵੀ ਮਿੱਠੀ ਚੀਜ਼ ਖਾਂਦਾ ਹੈਗਾ। ਹੁਣ ਉਹ ਆਪ ਲੱਗਾ ਹੋਇਆ, ਦੇਖੋ ਕਿੱਦਾਂ ਲੱਗਾ ਹੋਇਆ ਖਾਣ ਬੈਠ ਕੇ ਆਰਾਮ ਨਾਲ। ਸਵਾਦ ਆ ਹੁਨਰ,
ਬਹੁਤ ਟੇਸਟੀ।
ਟੇਸਟੀ ਕਹਿੰਦਾ। ਉਹ ਆਪ ਲੱਗਾ ਹੋਇਆ ਖਾਣ, ਮੈਨੂੰ ਕਹਿੰਦਾ ਪਾਪਾ ਥੋੜ੍ਹੇ ਜਿਹੇ ਖਾ ਲਾ, ਥੋੜ੍ਹੇ ਜਿਹੇ ਖਾ ਲਾ। ਇਹ ਵੀ ਦੇਖ ਲਓ ਮਜ਼ਾ ਹੀ ਆ ਜ਼ਿੰਦਗੀ ਦਾ ਹੈ ਨਾ, ਇਹ ਵੀ ਸਵਾਦ ਆ ਬਸ। ਪਰ ਆਪਾਂ ਜਿਹੜਾ 45 ਦਿਨ ਦਾ ਚੈਲੰਜ ਕੀਤਾ ਹੋਇਆ ਨਾ, 45 ਦਿਨ ਆਪਾਂ ਕੋਈ ਮਿੱਠੀ ਚੀਜ਼ ਨਹੀਂ ਖਾਣੀ, ਕੋਈ ਮਤਲਬ ਵੀ ਓਇਲੀ ਚੀਜ਼ ਨਹੀਂ ਖਾਣੀ ਹੈਗੀ। ਆਪਾਂ 45 ਦਿਨ ਆਪਾਂ ਇੱਦਾਂ ਹੀ ਰਹਿਣਾ, ਸਿਰਫ ਜਿਹੜੀ diet ਖਾਣੀ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ, ਆਪਾਂ ਉਹੀ diet ਖਾਣੀ ਹੈ ਬਸ। ਸੋ ਹਾਂਜੀ ਦੋਸਤੋ, ਗੁੱਡ ਈਵਨਿੰਗ ਜੀ ਸਾਰਿਆਂ ਨੂੰ। ਸੋ ਆਪਣਾ ਅੱਜ ਬਲੌਗ ਦਾ 10ਵਾਂ ਦਿਨ ਆ ਜੀ ਤੇ ਸ਼ਾਮ ਦੇ 4:55 ਹੋ ਗਏ ਆ ਤੇ ਆਪਾਂ ਹੁਣ ਗਰਾਊਂਡ ਚੱਲੇ ਆ। 5 ਵਜੇ ਤੱਕ ਆਪਾਂ ਗਰਾਊਂਡ 'ਤੇ ਪਹੁੰਚਣਾ ਵਾ ਤੇ ਆਪਾਂ ਬੈਗ ਤਿਆਰ ਕਰ ਲਿਆ। ਅੱਜ ਬੁੱਧਵਾਰ ਹੈਗਾ ਵਾ ਤੇ ਅੱਜ ਆਪਾਂ ਸ਼ਾਮ ਨੂੰ ਹਲਕਾ ਜਿਹਾ ਵਾਰਮ ਅਪ ਕਰਕੇ ਟ੍ਰੈਡਮਿਲ ਦੇ ਉੱਤੇ 15-20 ਮਿੰਟ ਤੇ ਉਸ ਤੋਂ ਬਾਅਦ ਆਪਾਂ ਸਟਰੈਂਥ ਟ੍ਰੇਨਿੰਗ ਕਰਾਂਗੇ ਲੱਤਾਂ ਦੀ, ਲੈਗ ਦੀ ਸਟਰੈਂਥ ਟ੍ਰੇਨਿੰਗ ਕਰਾਂਗੇ ਤੇ ਵਿੱਚ ਨੂੰ ਹਲਕੇ ਫੁਲਕੇ ਪੁਸ਼ਅਪ ਵਗੈਰਾ ਕਰਦੇ ਰਵਾਂਗੇ। ਘੰਟਾ ਸਵਾ ਘੰਟਾ ਵਰਕਆਊਟ ਕਰਨਾ ਵਾ ਤੇ ਉਸ ਤੋਂ ਬਾਅਦ ਆਪਾਂ ਇਹ ਫਿਰ ਕੂਲ ਡਾਊਨ ਕਰਕੇ ਆਪਣੀ ਜਿਹੜੀ ਮੀਲ ਆ ਵੇ ਪ੍ਰੋਟੀਨ ਤੇ 200 ਗ੍ਰਾਮ ਪਪੀਤਾ ਉਹ ਆਪਾਂ ਬੈਗ ਦੇ ਵਿੱਚ ਪਾ ਲਿਆ। ਉਹ ਵਰਕਆਊਟ ਕਰਨ ਤੋਂ ਬਾਅਦ ਅੱਧਾ ਘੰਟਾ ਬਾਅਦ ਆਪਾਂ ਉਹ ਮੀਲ ਲੈ ਲੈਣੀ ਆ ਤੇ ਫਿਰ ਉਸ ਤੋਂ ਬਾਅਦ ਆਪਾਂ ਸਿੱਧਾ ਘਰੇ ਆ ਜਾਣਾ। ਤੇ ਅੱਜ ਜਿਹੜਾ ਆਪਣਾ ਵਰਕਆਊਟ ਆਪਣਾ ਸਿਰਫ ਇੰਨਾ ਕੀ ਵਰਕਆਊਟ ਹੋਊਗਾ ਅੱਜ, ਸਿਰਫ ਲੈਗ ਦੀ ਆਪਾਂ ਸਟਰੈਂਥ ਟ੍ਰੇਨਿੰਗ ਕਰਨੀ ਆ ਬਸ, ਹੋਰ ਕੁਛ ਨਹੀਂ। ਥੋੜ੍ਹੀ ਜਿਹੀ ਸਪੀਡ ਨਾਲ ਕਰਾਂਗੇ। ਪਹਿਲਾਂ ਆਪਾਂ ਹਲਕੇ ਜਿਹੇ ਵਿੱਚ ਕਰਦੇ ਸੀ, weight ਹੈਵੀ ਪਾ ਕੇ ਕਰਦੇ ਸੀ, ਬਟ ਅੱਜ ਆਪਾਂ weight ਘੱਟ ਪਾ ਕੇ ਤੇ ਸਪੀਡ ਨਾਲ ਕਰਾਂਗੇ, ਲੈਗ ਦੀ ਸਟਰੈਂਥ ਐਕਸਰਸਾਈਜ਼ ਕਰਾਂਗੇ। ਸੋ ਫਿਰ ਉਸ ਤੋਂ ਬਾਅਦ ਆਪਾਂ ਜਿਹੜੀ ਆਪਣੀ ਮੀਲ ਆ ਉਹ ਲਵਾਂਗੇ ਆ ਕੇ ਘਰ। ਸੋ ਦੋਸਤੋ ਬਲੌਗ ਦੇ ਨਾਲ ਬਣੇ ਰਹੀਓ, ਤੁਹਾਨੂੰ ਦਿਖਾਵਾਂਗੇ ਅੱਜ ਆਪਾਂ ਲੈਗ ਦੇ ਵਿੱਚ ਕਿਹੜੀ ਕਿਹੜੀ ਐਕਸਰਸਾਈਜ਼ ਲਾਵਾਂਗੇ ਜੀ। ਸੋ ਦੋਸਤੋ ਹੁਣ ਚੱਲਦੇ ਆਪਾਂ ਸਿੱਧਾ ਗਰਾਊਂਡ ਦੇ ਵਿੱਚ। ਸੋ ਹਾਂਜੀ ਦੋਸਤੋ, ਅੱਜ ਦਾ ਆਪਣਾ ਸ਼ਾਮ ਦਾ ਵਰਕਆਊਟ ਸੀ ਜਿਹੜਾ ਉਹ ਖਤਮ ਹੋ ਗਿਆ। ਆਪਾਂ ਗਰਾਊਂਡ ਦੇ ਵਿੱਚ ਆ ਗਏ। ਪਹਿਲਾਂ ਆਪਾਂ 15-20 ਮਿੰਟ ਆਪਾਂ ਟ੍ਰੈਡਮਿਲ ਦੇ ਉੱਤੇ ਆਪਾਂ ਵਾਰਮ ਅਪ ਕੀਤਾ ਤੇ ਵਾਰਮ ਅਪ ਕਰਨ ਤੋਂ ਬਾਅਦ ਫਿਰ ਆਪਾਂ ਲੈਗ ਦੀ ਸਟਰੈਂਥ ਵਰਕਆਊਟ ਸੀ ਜਿਹੜਾ, ਲੈਗ ਦਾ ਸਟਰੈਂਥ ਵਰਕਆਊਟ ਕੀਤਾ। ਸਾਰਾ ਲੈਗ ਸਟਰੈਂਥ ਦਾ ਵਰਕਆਊਟ ਖਤਮ ਕਰਨ ਤੋਂ ਬਾਅਦ ਫਿਰ ਮੈਂ ਟ੍ਰੈਡਮਿਲ ਦੇ ਉੱਤੇ 25-26 ਮਿੰਟ ਮੈਂ ਵੋਕ ਕੀਤੀ ਹੌਲੀ ਹੌਲੀ ਤੇ ਉਸ ਤੋਂ ਬਾਅਦ ਕੂਲ ਡਾਊਨ ਕੀਤਾ। ਤੇ ਹੁਣ ਜਿਹੜਾ ਸਾਰਾ ਆਪਣਾ ਵਰਕਆਊਟ ਸੀਗਾ, ਉਹ ਖਤਮ ਹੋ ਗਿਆ। ਤੇ ਹੁਣ ਆਪਾਂ ਚੱਲੇ ਹਾਂ ਘਰੇ। ਘਰੇ ਜਾ ਕੇ ਨਹਾ ਧੋ ਕੇ ਤੇ ਫਿਰ ਰਾਤ ਨੂੰ ਆਪਾਂ ਕਰਾਂਗੇ ਡਿਨਰ। ਤੇ ਫਿਰ ਉਸ ਤੋਂ ਬਾਅਦ ਜਿਹੜਾ ਕੱਲ੍ਹ ਦਾ ਬਲੋਗ ਆ, ਕੱਲ੍ਹ ਦੇ ਬਲੋਗ ਦੇ ਵਿੱਚ ਮਿਲਾਂਗੇ। ਸੋ ਅੱਜ ਸਟਰੈਂਥ ਟ੍ਰੇਨਿੰਗ ਕੀਤੀ ਆ, ਤੁਸੀਂ ਦੇਖ ਹੀ ਲਈ ਆ ਤੇ ਬਹੁਤ ਵਧੀਆ ਜ਼ੋਰ ਲੱਗ ਗਿਆ ਜੀ। ਸੋ ਦੋਸਤੋ ਮਿਲਦੇ ਹੁਣ ਡਿਨਰ ਦੇ ਟਾਈਮ। ਹਾਂਜੀ ਦੋਸਤੋ, ਰਾਤ ਦੇ 8:30 ਵੱਜ ਗਿਆ ਤੇ ਆਪਣਾ ਡਿਨਰ ਦਾ ਟਾਈਮ ਹੋ ਗਿਆ ਜੀ। ਤੇ ਆਪਾਂ ਡਿਨਰ ਦੇ ਵਿੱਚ ਲਿਆ ਵਾ ਅੱਜ ਇੱਕ ਪਲੇਟ ਆਪਾਂ ਸਲਾਦ ਦੀ ਲਈ ਆ ਤੇ ਸਲਾਦ ਦੇ ਵਿੱਚ ਆਪਾਂ ਪਿਆਜ਼ ਲਿਆ ਜੀ, ਪਿਆਜ਼ ਦੋ ਆਪਾਂ ਛੋਟੇ ਛੋਟੇ ਪੀਸ ਚੁਕੰਦਰ ਦੇ ਲਏ ਆ ਤੇ ਨਾਲ ਆਪਾਂ ਲਿਆ ਵਾ ਖੀਰਾ ਤੇ ਦੋ ਛੋਟੇ ਜਿਹੇ ਨਿੰਬੂ ਲਏ ਆ ਜੀ। ਤੇ ਨਾਲ ਆਪਾਂ ਲਏ ਆ 4 ਬੋਇਲ ਐਗ ਲਏ ਆ ਤੇ ਇਹਦਾ ਜਿਹੜਾ ਯੈਲੋ ਪਾਰਟ ਆ ਉਹ ਕੱਢਤਾ ਤੇ ਇੱਕ ਕੌਲੀ ਜਿਹੜੀ ਦਾਲ ਦੀ ਆਪਾਂ ਉਹ ਲਈ ਆ ਜੀ। ਤੇ ਜਿਹੜਾ ਇੱਕ ਨਿੰਬੂ ਆ ਆਪਾਂ ਦਾਲ ਦੇ ਵਿੱਚ ਆਪਾਂ ਨਿਚੋੜ ਦਾਂਗੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਸਲਾਦ ਆਪਣੇ ਕੋਲ ਆ ਹੈ ਨਾ, ਤੇ ਸਲਾਦ ਆ ਹੋ ਗਿਆ ਆਪਣੇ ਕੋਲ, ਸਲਾਦ, ਆਂਡੇ ਤੇ ਦਾਲ। ਆਪਣਾ ਡਿਨਰ ਆ ਜਿਹੜਾ ਅੱਜ ਦਾ ਇਹੀ ਹੋਏਗਾ। ਸੋ ਜਾਂ ਤਾਂ ਤੁਸੀਂ ਆਂਡੇ ਇੱਦਾਂ ਖਾ ਸਕਦੇ ਹੋ ਜਾਂ ਫਿਰ ਆਂਡੇ ਤੁਸੀਂ ਚੱਕ ਕੇ ਨਾ ਇਹਨੂੰ ਤੁਸੀਂ ਦਾਲ ਦੇ ਵਿੱਚ ਵੀ ਤੁਸੀਂ ਪਾ ਸਕਦੇ ਇੱਦਾਂ, ਇਹਨਾਂ ਨੂੰ ਇਹਦੇ ਵਿੱਚ ਮਿਕਸ ਕਰਕੇ ਤੁਸੀਂ ਖਾ ਸਕਦੇ ਹੋ। ਇੱਦਾਂ ਕੀ ਹੈ ਵੀ ਇਹ ਖਾਣੇ ਥੋੜ੍ਹੇ ਜਿਹੇ ਆਸਾਨ ਹੋ ਜਾਂਦੇ ਆ। ਸੋ ਜਿਹੜਾ ਆਪਣਾ ਅੱਜ ਦਾ ਡਿਨਰ ਰਹੇਗਾ ਜੀ, ਆਪਣਾ ਡਿਨਰ ਇਹ ਰਹੇਗਾ ਜੀ। ਸੋ ਅਗਰ ਤੁਸੀਂ weight ਘਟਾ ਰਹੇ ਹੋ, ਤੁਹਾਨੂੰ diet ਦਾ ਨਹੀਂ ਪਤਾ ਚੱਲਦਾ ਪਿਆ, ਤਾਂ ਜਿਹੜੀ ਮੈਂ ਰੋਜ਼ ਵਲੋਗ ਦੇ ਵਿੱਚ ਤੁਹਾਨੂੰ diet ਦੱਸਦਾ ਵਾਂ, ਤੁਸੀਂ ਇਸ diet ਨੂੰ ਫੋਲੋ ਕਰਕੇ ਤੁਸੀਂ ਆਪਣਾ weight ਘਟਾ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਆਪਣਾ ਬਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਸੋ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।